ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲੋ ਜੀ, ਅੱਜ ਪਿੰਡ ਭਾਮ ਚਿੱਤੋ ਚੌਂਕ ਦੇ ਕਰੀਬ ਜਿਹੜਾ ਭਾਮੇਸ਼ਵਰੀ ਗੇਟ ਦੇ ਕੋਲ ਬੂਟੇ ਲਗਾਏ ਹੋਏ ਆ। ਅੱਜ ਤੀਸਰਾ ਦਿਨ ਸਾਨੂੰ ਇੱਥੇ ਲੱਗਿਆ ਨੂੰ ਹੋ ਗਿਆ ਜੀ। ਬੂਟਿਆਂ ਦੀ ਕਟਿੰਗ ਜਿਹੜੀ ਆ ਕਰਨੇ ਵਾਲੀ ਹੋ ਗਈ ਸੀਗੀ। ਬੂਟੇ ਬਹੁਤ ਭਾਰੇ ਹੋ ਗਏ ਸੀਗੇ, ਇਹਨਾਂ ਲਫਣ ਲੱਗ ਪਏ ਸੀਗੇ ਇੱਕ ਸਾਈਡ ਨੂੰ, ਤੇ ਸਾਡੇ ਭਾਈ ਸਾਹਿਬ ਹੁਣੀ ਲੱਗੇ ਹੋਏ ਆ। ਹੁਣ ਗਰਮੀਆਂ ਦਾ ਸੀਜ਼ਨ ਆ ਜੀ, ਤੇ ਇਹ ਆਪਣੇ ਆਪ ਜਿਹੜੇ ਆ ਇਹ ਬੂਟੇ ਫੁੱਟ ਪੈਣੇ ਆ, ਉਨੇ ਹੀ ਵਧੀਆ ਗੋਲ ਸ਼ੇਪ ਦੇ ਦੇ ਦਾਂਗੇ ਇਹਨੂੰ। ਜਿੱਦਾਂ ਆਹ ਦੇਖੋ,
ਬੂਟਿਆਂ ਦੀ ਨਾਲ ਨਾਲ ਕਟਾਈ ਹੋਣ ਤੋਂ ਬਾਅਦ ਤੇ ਅਸੀਂ ਕਿਹਾ ਵੀ ਚਲੋ ਸੜਕ ਵੱਲੋਂ ਨਾਲ ਨਾਲ ਪੱਧਰੇ ਕਰ ਦਈਏ, ਇੱਧਰੋਂ ਚੱਕ ਕੇ ਅੰਦਰ ਨੂੰ ਢੇਰੀਏ, ਇੱਕ ਪਾਸੇ ਨੂੰ ਲਗਾ ਦਿੰਦੇ ਹਾਂ। ਫਿਰ ਬਾਅਦ ਵਣੀ ਰਿਕਸ਼ਾ ਲਿਆ ਕੇ ਤਾਂ ਇਹ ਸਾਰੇ ਬੂਟੇ, ਇਹ ਜਿਹੜਾ ਬੂਟੇ ਦੀ ਕਟਿੰਗ ਜਿਹੜੀ ਕੀਤੇ ਹੋਏ ਪੱਤੇ ਜੋ ਵੀ ਸਾਰਾ ਕੁਛ ਇਹ ਚੱਕ ਕੇ ਆਪਾਂ ਫਿਰ ਇੱਕ ਸਾਈਡ 'ਤੇ ਉੱਧਰ ਰੱਖ ਦਿਆਂਗੇ, ਸਿੱਟ ਦਿਆਂਗੇ। ਅਤੇ ਇਸ ਕਰਕੇ ਇਸ ਕਰਕੇ ਸੜਕ ਦੇ ਨਾਲ ਪੱਧਰੇ ਹੋ ਜਾਣ ਤਾਂ ਵਧੀਆ ਗੱਲ ਹੈ ਨਾ, ਨਾਲ ਨਾਲ ਸਫਾਈ ਵੀ ਹੁੰਦੀ ਰਹੇ। ਫਿਰ ਇੱਕ ਵਾਰ 'ਚ ਰਿਕਸ਼ੇ ਨਾਲ ਸਾਰਾ ਕੂੜਾ ਚੱਕ ਦੇਣਾ ਜਿੰਨਾ ਵੀ ਹੈਗਾ। ਤੁਸੀਂ ਇਹ ਦੇਖ ਸਕਦੇ ਆ ਕਿੰਨਾ ਸੀਗਾ।
ਕਿੰਨਾ ਹਨਾ ਥੱਲੇ ਆ, ਤੁਸੀਂ ਸਾਰਾ ਦੇਖ ਸਕਦੇ ਆ। ਇਹਨਾਂ ਨੂੰ ਹਲਕੇ ਹਰੇਕ ਸਾਲ ਹੀ ਕਰੀਦਾ ਆ, ਕਿਉਂਕਿ ਜ਼ਿਆਦਾ ਲਫਣ ਨਾਲ ਫਿਰ ਸੜਕ ਵੱਲ ਨੂੰ ਇੱਧਰ ਨੂੰ ਲਫ ਲਫ ਜਾਂਦੇ ਆ ਜ਼ਿਆਦੇ। ਤੇ ਹਾਂਜੀ, ਵਿੱਚ ਕਟਿੰਗ ਕਰਦਿਆਂ ਤੇ ਆਲਣਾ ਸੀਗਾ, ਬੱਚੇ ਆ ਛੇ ਸੱਤ ਸੀਗੇ ਇਹਦੇ ਚਿੜੀਆਂ ਦੇ, ਹੁਣੇ ਨਿਕਲੇ ਆ। ਆਪਾਂ ਇਹਨੂੰ ਬੂਟੇ ਨੂੰ ਛੱਡ ਦਾਂਗੇ ਇੱਥੇ ਹੀ ਕੱਟਣੇ ਤੋਂ, ਤੇ ਇਹ ਵਾਲਾ ਬੂਟਾ ਆਪਾਂ ਲਾਪਾਂਗੇ ਕਰਨ। ਤੇ ਬਾਕੀ ਸਾਡੇ ਵੱਲੋਂ ਕੋਸ਼ਿਸ਼ ਲਗਾਤਾਰ ਜਾਰੀ ਆ, ਥੱਲੇ ਵੀ ਸਾਰਾ ਸਵਾਰ ਦੇਣਾ ਆਪਾਂ, ਠੀਕ ਹੈ ਜੀ। ਤੇ ਇੱਧਰੋਂ ਵੀ ਇਹ ਸਾਰੇ ਥੱਲੇ ਜਿੰਨਾ ਵੀ ਆ ਖਲਾਰਾ ਖਲੂਰਾ ਸਾਰਾ ਚੱਕ ਦੇਣਾ ਇੱਥੋਂ ਅਸੀਂ। ਇਹ ਰਿਕਸ਼ਾ ਲਿਆ ਕੇ ਸਾਰਾ ਇਹ ਕੂੜਾ ਜਿਹੜਾ ਚੱਕ ਕੇ ਉਹਨੂੰ ਸਾਈਡ 'ਤੇ ਸਿੱਟਾਂਗੇ ਕਿਤੇ, ਤੇ ਬੂਟੇ ਥੋੜ੍ਹੇ ਜਿਹੇ ਫਿਰ ਇਹਦੇ ਨਾਲ ਸਹੀ ਹੋ ਜਾਣਗੇ। ਆਹ ਦੇਖੋ ਕਿੰਨਾ ਬੂਟਾ ਬਾਹਰ ਨੂੰ ਆ ਗਿਆ ਭਾਰ ਜ਼ਿਆਦਾ ਹੋਣ ਨਾਲ, ਹੈ ਨਾ। ਲਓ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਭਾਮੇਸ਼ਵਰੀ ਗੇਟ ਪਿੰਡ ਭਾਮ ਦੇ ਕੋਲ ਬੂਟੇ ਲਗਾਏ ਹੋਏ ਆ ਜੀ। ਕਾਫੀ ਕਟਿੰਗ ਕਰਨ ਵਾਲੀ ਹੋਈ ਹੋਆ, ਥੱਲਿਓ ਵੀ ਸਾਫ਼ ਸਫਾਈ ਕਰਨ ਵਾਲੀ ਹੋਈ ਹੋ, ਟੋਏ ਟਾਏ ਮਾਰਨ ਵਾਲੇ ਹੋਏ ਵਾ ਜੀ। ਤੁਸੀਂ ਬੂਟੇ ਦੇਖ ਸਕਦੇ ਆ, ਕਾਫੀ ਵਧੇ ਫੁੱਲੇ ਨੇ, ਤੇ ਥੋੜ੍ਹੇ ਜਿਹਾ ਜ਼ਿਆਦੇ ਹੋਣ ਕਾਰਨ ਇਹਨਾਂ ਨੂੰ ਕਟਿੰਗ ਦੇਣੀ ਪੈਂਦੀ ਹੈ ਜੀ, ਨਹੀਂ ਤਾਂ ਲੱਫ ਜਾਣੇ ਆ, ਟੁੱਟ ਜਾਣੇ ਆ, ਇਹ ਭਾਰੇ ਬਹੁਤ ਹੋ ਗਏ ਉਹ ਆ। ਤੇ ਇਹਨਾਂ ਦੀ ਸਾਫ਼ ਸਫਾਈ ਵੀ ਹੁਣ ਜਿਹੜੀ ਜਲਦੀ ਅਸੀਂ ਕਰ ਦਿਆਂਗੇ।